Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਠੀਕ ਹੋਣ। ਤਾਂ ਗਾਇਸ, ਅੱਜ ਆਪਾਂ ਕਰਨ ਲੱਗੇ ਹਾਂ ਘਰ ਦੀ ਸਫਾਈ। ਅੱਜ ਮੰਗਲਵਾਰ ਹੈ, ਕੱਪੜੇ ਧੋਣੇ ਨਹੀਂ ਤਾਂ ਆਪਾਂ ਫਰੀ ਆ ਬਿਲਕੁਲ। ਤੇ ਆਹ ਦੇਖ, ਸਾਰਾ ਅੰਦਰ ਖਿਲਾਰਾ ਪਿਆ ਹੋਇਆ। ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਝਾੜੂ ਪੋਚਾ, ਅੱਜ ਦੋਨੇ ਕਮਰਿਆਂ 'ਚ ਪੋਚਾ ਲਾਉਣਾ, ਵਧੀਆ ਤਰੀਕੇ ਨਾਲ ਸਫਾਈ ਕਰਨੀ ਹੈ ਘਰ ਦੀ ਤਾਂ ਕਿ ਘਰ ਚਮਕ ਜਾਵੇ। ਤੇ ਆਪਾਂ ਫਟਾਫਟ ਪਹਿਲਾਂ ਚਾਦਰ ਚੁੱਦਰ ਝਾੜ ਲੈਂਦੇ ਹਾਂ, ਫਿਰ ਝਾੜੂ ਪੋਚਾ ਕਰ ਲੈਂਦੇ ਹਾਂ। ਨਹਾਉਣਾ ਵੀ ਨਹੀਂ ਅੱਜ ਮੈਂ, ਹਾਂ, ਕੱਲ੍ਹ ਤੋਂ ਨਹਾ ਲਈ ਸੀ, ਕੱਪੜੇ ਫਿਰ ਚੇਂਜ ਕਰਨੇ ਪੈਣੇ। ਕੱਲ੍ਹ ਨਹਾਉਂਗੀ ਹੁਣ ਮੈਂ, ਅੱਜ ਨਹੀਂ ਨਹਾਉਣਾ। ਆਪਣੇ ਘਰ ਦੀ ਸਾਰੀ ਸਫਾਈ ਹੋ ਚੁੱਕੀ, ਦੋਨੋਂ ਕਮਰਿਆਂ 'ਚ ਪੋਚਾ ਲਾਤਾ ਤੇ ਕੱਪੜੇ ਪਏ ਸੀ ਉਹ ਵੀ ਲਾਤੇ ਆ, ਕਿਉਂਕਿ ਰਾਤ ਭਰ ਪਏ ਰਹੇ ਸੀ, ਸੁੱਕ ਗਏ ਆ ਸਾਰੇ। ਤੇ ਕਮਰੇ ਦੀ ਸਫਾਈ ਹੋ ਚੁੱਕੀ ਹੈ, ਤੁਹਾਨੂੰ ਦਿਖਾਉਂਦੀ ਹਾਂ। ਆ ਦੇਖੋ, ਅੰਨਾ ਕਮਰਾ ਦੇਖੋ ਸਾਫ ਸੁਥਰਾ ਹੋ ਗਿਆ, ਦੇਖੋ ਹੋ ਗਿਆ ਨਾ ਇੱਕਦਮ ਸਾਫ ਚਕਾਚਕ। ਪੋਚਾ ਵੀ ਲਾਤਾ ਤੇ ਉਹ ਵੀ ਸਾਫ ਕਰਤਾ, ਚਕਾਚਕ ਹੋ ਗਿਆ। ਥੱਲੇ ਪੋਚਾ ਵੀ ਲੱਗੇ, ਉੱਪਰ ਕੱਪੜੇ ਪਏ ਆ ਤੈਅ ਲਾਉਣ ਵਾਲੇ, ਬਾਕੀ ਸਾਫ ਕਰਤਾ। ਦੇਖੋ ਸਾਰਾ ਆਪਣਾ ਕੰਮ ਹੋ ਗਿਆ। ਹੁਣ ਮੈਂ ਹੱਥ ਮੂੰਹ ਧੋ ਕੇ ਆਉਂਦੀ ਥੋੜ੍ਹਾ ਜਿਹਾ, ਹੱਥ ਮੂੰਹ ਧੋ ਕੇ ਅੱਜ ਇੱਦਾਂ ਹੀ ਰਵਾਂਗੀ, ਕੱਲ੍ਹ ਨਹਾ ਲੂੰਗੀ ਫਿਰ, ਕੱਲ੍ਹ ਨਹਾਉਂਗੀ। ਹਾਂ, ਕੱਲ੍ਹ ਨਹਾ ਕੇ ਕੱਲ੍ਹ ਕੱਪੜੇ ਵੀ ਧੋਣੇ ਆ। ਅੱਜ ਤਾਂ ਫਰੀ ਆ, ਮਟਰ ਮੁਟਰ ਛਿੱਲਾਂਗੇ। ਡੈਡੀ ਲੈ ਕੇ ਆਏ ਸੀ ਕਿੱਲੋ ਮਟਰ, ਮਟਰ ਪਏ ਆ ਔਰ ਪਾਲਕ ਪਈ, ਪਾਲਕ ਵੀ ਛੰਡਾਂਗੇ। ਅੱਜ ਦਾਲ ਪਾਲਕ ਬਣਾਵਾਂਗੇ ਨਾ, ਤਾਂ ਉਹਦੀ ਸਬਜ਼ੀ ਬਣਾਉਂਗੀ ਅੱਜ, ਤਾਂ ਉਹ ਕੰਮ ਕਰਾਂਗੇ ਅੱਜ। ਆਪਾਂ ਮਟਰ ਮੁਟਰ ਛਿੱਲੀ ਆ ਤਾਂ ਹੁਣ ਮੈਂ ਰੋਟੀ ਖਾਣ ਲੱਗੀ ਆ। ਦੇਖੋ ਰੋਟੀ ਖਾ ਰਹੀ ਹਾਂ, ਭੁੱਖ ਬਹੁਤ ਲੱਗੀ ਹੋਈ ਸੀ ਸਵੇਰ ਦੀ। ਫਟਾਫਟ ਰੋਟੀ ਖਾ ਕੇ ਥੋੜ੍ਹਾ ਜਿਹਾ ਹੋਰ ਬੈਠਦੇ ਹਾਂ ਧੁੱਪ 'ਚ, ਫਿਰ ਜਾਂਦੀ ਹਾਂ ਅੰਦਰ, ਕਿਉਂਕਿ ਧੁੱਪ ਬਹੁਤ ਤੇਜ਼ ਹੈ, ਬਹੁਤ ਜ਼ਿਆਦਾ। ਸਾਡੇ ਇੱਥੇ ਰਹਿੰਦੀ ਵੀ ਨਹੀਂ ਧੁੱਪ ਜ਼ਿਆਦਾ, ਡੇਢ ਦੋ ਵਜੇ ਤੱਕ ਹੀ ਰਹਿੰਦੀ, ਉਸ ਤੋਂ ਬਾਅਦ ਚਲੀ ਜਾਂਦੀ ਆ। ਫਿਰ ਮੈਂ ਚਲੀ ਜਾਊਂਗੀ ਆਪਣੇ ਅੰਦਰ। ਫਿਰ ਮੇਰੇ ਮੂੰਹ 'ਚ ਛਾਲਾ ਇੰਨਾ ਹੋਇਆ, ਰੋਟੀ ਖਾਂਦੇ ਨਹੀਂ ਬਣਦੀ ਮੇਰੇ ਤੋਂ, ਬਹੁਤ ਜ਼ਿਆਦਾ ਔਖਾ ਹੋਇਆ ਪਿਆ, ਬਹੁਤ ਜ਼ਿਆਦਾ। ਆਪਾਂ ਰੋਟੀ ਰਾਟੀ ਖਾ ਲਈ ਆ, ਹੁਣ ਆਪਾਂ ਬੈਠ ਚੁੱਕੇ ਅੰਦਰ। ਅੰਦਰ ਥੋੜ੍ਹੀ ਦੇਰ ਬੈਠ ਜਾਂਦੇ ਆ। ਤੇ ਗਾਇਸ, ਤੁਹਾਨੂੰ ਪਤਾ ਹੈ ਠੰਡ ਅੰਦਰ ਬਹੁਤ ਲੱਗਦੀ ਹੈ, ਬਹੁਤ ਜ਼ਿਆਦਾ। ਧੁੱਪ ਚੱਲ ਗਈ ਹੈ, ਥੋੜ੍ਹੀ ਜਿਹੀ ਰਹਿ ਗਿਆ, ਦੇਖੋ ਬਸ ਇੰਨੀ ਧੁੱਪ ਰਹਿ ਗਈ ਹੈ, ਬਾਕੀ ਚੱਲ ਗਈ ਆ। ਥੋੜ੍ਹਾ ਅੰਦਰ ਬੈਠ ਜਾਂਦੇ ਹਾਂ। ਹਲੇ ਕਿੰਨਾ, ਦੋ ਵਜੇ ਆ ਬਸ। ਉਸ ਤੋਂ ਬਾਅਦ ਆਪਾਂ ਦੇਖਾਂਗੇ ਸ਼ਾਮ ਨੂੰ ਕੁਝ ਬਣਾਉਣਾ ਖਾਣਾ। ਡੈਡੀ ਆ ਚੁੱਕੇ ਆ ਘਰੇ, ਡੈਡੀ ਚਾਹ ਪੀ ਰਹੇ ਆ ਤੇ ਮੈਂ ਵੀ ਥੋੜ੍ਹੀ ਜਿਹੀ ਚਾਹ ਪੀ ਲੈਂਦੀ ਹਾਂ, ਫਿਰ ਆਪਾਂ ਕੱਟਦੀ ਹਾਂ ਪਾਲਕ। ਤੇ ਡੈਡੀ ਜੀ ਬੈਠੇ ਹੋਏ ਆ, ਡੈਡੀ ਬੈਠੇ ਹੋਏ ਚਾਹ ਪੀ ਰਹੇ, ਮੈਂ ਪਾਲਕ ਕੱਟ ਲਾਂ ਥੋੜ੍ਹੀ ਜਿਹੀ, ਚਾਹ ਮੈਂ ਵੀ ਪੀ ਲੈਂਦੀ ਹਾਂ। ਤੇ ਦੇਖਦੇ ਹਾਂ ਆਪਣੇ ਹਸਬੈਂਡ ਨੂੰ ਫੋਨ ਕਰਕੇ ਕਦੋਂ ਛੁੱਟੀ ਕਰਨਗੇ। ਦਾ ਟਾਈਮ ਹੋ ਚੁੱਕਿਆ ਤੇ ਮੈਂ ਥੋੜ੍ਹੀ ਜਿਹੀ ਹੋ ਗਈ ਹਾਂ ਤਿਆਰ। ਤਾਂ ਧੁੱਪ ਚੱਲ ਗਈ ਸਾਡੇ ਇੱਥੋਂ ਤੇ ਇਹਨਾਂ ਦੀ ਫੈਕਟਰੀ ਚੱਲਦੀ ਪਈ ਆ, ਇਹਨਾਂ ਦੇ ਗਾਣੇ ਗੁਣੇ ਵੱਜਦੇ ਨਾ, ਆਵਾਜ਼ ਕਾਫੀ ਆਉਂਦੀ ਹੈ ਬਹੁਤ ਜ਼ਿਆਦਾ। ਤੇ ਗਾਇਸ, ਉਹ ਦੇਖੋ ਉੱਧਰ ਕੀ ਬੈਠਾ ਹੋਇਆ। ਮੇਰਾ ਨਾ ਮੂੰਹ ਇੰਨਾ ਦਰਦ ਹੋ ਰਿਹਾ ਨਾ, ਬੋਲਦੇ ਨਹੀਂ ਬਣਦਾ। ਦੇਖਾਂਗੇ ਪਾਲਕ ਬਣਾਵਾਂਗੇ, ਪੇਟ ਨੂੰ ਵੀ ਠੰਡਕ ਹੋਊਗੀ ਥੋੜ੍ਹੀ ਜਿਹੀ, ਹੋਰ ਕੀ। ਆਪਾਂ ਹੁਣ ਕਰਨ ਲੱਗੇ ਆ, ਪਾਲਕ ਕੱਟਣ ਲੱਗੇ ਆ। ਤੇ ਆ ਦੇਖੋ, ਆ ਪਾਲਕ ਆਪਾਂ ਕੱਟਣ ਲੱਗੇ ਆ ਤੇ ਨਾਲ ਇੱਕ ਪਿਆਜ਼, ਲਸਣ ਤੇ ਅਦਰਕ ਥੋੜ੍ਹਾ ਜਿਹਾ ਕੱਟਾਂਗੇ ਤੇ ਨਾਲ ਤੜਕਾ ਲਾ ਦਾਂਗੇ ਪਾਲਕ ਨੂੰ। ਦਾਲ ਭਿਗੋ ਕੇ ਰੱਖੀ ਹੋਈ ਆ, ਆਹ ਦੇਖੋ ਆ ਇਹਦੇ ਵਿੱਚ ਛੋਲਿਆਂ ਦੀ ਦਾਲ ਕਾਫੀ ਟਾਈਮ ਦੀ ਰੱਖੀ ਆ। ਛੋਲਿਆਂ ਦੀ ਦਾਲ ਭਿਗੋ ਕੇ ਰੱਖਤੀ ਸੀ ਦੁਪਹਿਰੀ। ਹੁਣ ਆਪਾਂ ਫਟਾਫਟ ਤੜਕਾ ਕੱਢ ਲਿਆ, ਨਾਲ ਪਾਲਕ ਕੱਟ ਲੈਂਦੇ ਹਾਂ। ਆ ਦੇਖੋ, ਹਾਲੇ ਇੱਥੇ ਧੁੱਪ ਨਹੀਂ ਆਈ, ਥੋੜੀ ਜਿਹੀ ਇੱਥੇ ਆ ਗਈ ਆ। ਮਟਰ ਰੱਖੇ ਹੋਏ ਆ, ਮੰਜਾ ਰੱਖਾ, ਪਾਣੀ। ਤਾਂ ਆ ਦੇਖੋ, ਧੁੱਪ ਇੱਥੇ ਤੱਕ ਤਾਂ ਆ ਗਈ ਹੈ, ਇੱਧਰ ਆਈ ਨਹੀਂ ਹਲੇ, ਆਓਗੇ ਫਿਰ ਦੇਖਾਂਗੇ। ਗਾਇਸ, ਮੈਂ ਹੱਥ ਮੂੰਹ ਧੋ ਲਿਆ ਵਾ, ਤਾਂ ਬਸ ਹੁਣ ਮੈਂ ਬਾਹਰ ਬੈਠੂੰਗੀ ਧੁੱਪ 'ਤੇ। ਧੁੱਪ 'ਚ ਬੈਠਾਂਗੀ ਤੇ ਨਾਲ ਮਟਰ ਛਿੱਲਾਂਗੇ। ਤੋ ਮਟਰ ਮੈਂ ਬਾਹਰ ਰੱਖਤੇ ਆ ਤੇ ਮੰਜਾ ਵੀ ਵਿਛਾਤਾ, ਤੇ ਮੈਂ ਤੁਹਾਨੂੰ ਦਿਖਾਉਂਦੀ ਆ।
मैं जांच करियो कि फेरा में फेरा में पूर्णाहुति कोनु वाह लड़ो मत लड़ो मत। शांति, ओम शांति ओम शांति ओम शांति।
थोड़ी देर और, थोड़ी देर।
हाँ तो तू मत बोल, मत दे आजा तू मत बोल, तड़के बोल लीजिए। हाँ सा भाई का मामा जी, मामा जी कौन है?
भाई के मामा जी।
मामा सा आजा, मामा बढ़ जागो आजा, बस पाँच सौ रुपया खुला लिया जी, आजा। मामू तो ब्याह को देनी है महाराज ने पाँच सौ रुपया को दे दी।
आजा आजा, कोई दिक्कत नहीं।
हरि ओम मैं स्वस्ति न इंद्रो वृद्धश्रवाः स्वस्ति न पूषा विश्ववेदाः अरिष्टनेमो स्वस्ति न बृहस्पतिर्दधातु।
चलो दो बाणा को होगी, एक ही होगी।
वो जब भी तो मैं इशारो करूँगा मंत्र ध्यान कर तो है। सात बार करना तो बुद्धि में मंत्र बोलूं एक बोलूं मैं दूसरो भूल गई। अच्छा मैं के बढ़िया चलो। हरि ओम अच्छा कृत कन्या मातृकराभ्यां सुधाय विद्याय भयाय सप्तिकर्ता जालो यन वदेन वरवधु आयुष्मान भव। बस हाँ मामा हाँ अब एक दक्षिणा देनी पड़ेगी।
Hello guys, welcome to my new video. ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਣੇ। ਤੇ ਗਾਇਸ, ਮੈਂ ਤੁਹਾਨੂੰ ਕੁਝ ਦੱਸ ਨਹੀਂ ਸਕਦੀ ਕਿ ਮੈਂ ਮਤਲਬ ਮੈਨੂੰ ਗੁੱਸਾ ਆਉਂਦਾ, ਹਾਸੀ ਵੀ ਆਉਂਦੀ, ਸਭ ਕੁਝ ਆਉਂਦਾ ਕਿ ਲੋਕੀ ਨਾ ਇੰਨੇ ਥੱਲੇ ਡਿੱਗ ਸਕਦੇ ਨੇ, ਮਤਲਬ ਇੰਨਾ ਮਤਲਬ ਇੰਨੇ ਕੀ ਕਵਾਂ ਮੈਂ, ਕੀ ਕੀ ਬੰਦਾ ਬੋਲ ਹੀ ਨਹੀਂ ਸਕਦੇ, ਇੰਨਾ ਮਤਲਬ ਗਲਤ ਬੋਲ ਸਕਦੇ ਆ ਲੋਕੀ। ਪਰ ਕੀ ਕਹਿ ਸਕਦੇ ਕਿਸੇ ਨੂੰ, ਠੀਕ ਹੈ। ਪਰ ਲੋਕਾਂ ਦੀ ਆਪਣੀ ਆਪਣੀ ਸੋਚ ਆ, ਠੀਕ ਹੈ। ਆਪਾਂ ਕਿਸੇ ਨੂੰ ਕੁਝ ਨਹੀਂ ਕਹਿ ਸਕਦੇ, ਉਹਨਾਂ ਨੇ ਜੋ ਬੋਲਣਾ ਉਹ ਬੋਲੇ ਜਾਣਾ। ਤਾਂ ਫਿਰ ਵੀ ਲੋਕਾਂ ਨੂੰ ਇੰਨੇ ਥੱਲੇ ਨਹੀਂ ਡਿੱਗਣਾ ਚਾਹੀਦਾ ਵਾ ਕਿ ਜਿੰਨਾ ਲੋਕ ਬੋਲਦੇ ਆ, ਝੂਠ ਸੱਚ ਪਤਾ ਨਹੀਂ ਕੀ ਕੀ ਬੋਲਦੇ ਆ, ਰੱਬ ਜਾਣੇ, ਬਹੁਤ ਕੁਝ ਬੋਲਦੇ ਆ, ਮਤਲਬ ਇੰਨਾ ਗੰਦਾ ਬੋਲਦੇ ਆ ਲੋਕੀ। ਮੈਨੂੰ ਜਿਹੜੇ ਮੈਂ ਵੀਡੀਓ ਹੈਗੀ ਆ, ਪੁਰਾਣੀ ਵੀਡੀਓ ਸੀ, ਉਹਦੇ ਉੱਪਰ ਪਤਾ ਨਹੀਂ ਕੀ ਹੈ, ਮੈਂ ਨਾ ਇੱਦਾਂ ਹੀ ਮਤਲਬ ਕੁਛ ਕਰਦੀ ਪਈ ਸੀ ਤਾਂ ਉਹਦੇ ਵਿੱਚ ਉਹ ਲੋਕੀ ਪਤਾ ਕੀ ਬੋਲਦੇ ਆ, ਸਾਡੇ ਘਰੇ ਪਾਣੀ ਜਿਹਾ ਭਰ ਗਿਆ ਸੀ ਪਹਿਲਾਂ, ਦੱਸਿਆ ਸੀ ਨਾ ਤੁਹਾਨੂੰ, ਤੇ ਉਹਦੇ ਵਿੱਚ ਲੋਕ ਬੋਲਦੇ ਚੂੜੀਆਂ ਦੇ ਨਾਲ ਇੱਦਾਂ ਹੀ ਹੁੰਦਾ। ਮੈਨੂੰ ਕਹਿੰਦੇ ਚੂੜੀ ਹੈ ਤੂੰ, ਤੂੰ ਇੱਦਾਂ ਹੈ, ਤੂੰ ਫਲਾਣਾ ਹੈ, ਤੂੰ ਢਿਮਕਾ, ਪਤਾ ਨਹੀਂ ਕਾਲੋ ਮਾਈ ਇਹ ਵੋ ਫਲਾ। ਮੈਂ ਅੱਗੇ ਕੀ ਕੀ ਬੋਲਿਆ ਮੈਂ ਤੁਹਾਨੂੰ ਐਕਸਪਲੇਨ ਨਹੀਂ ਕਰ ਸਕਦੀ, ਪਰ ਲੋਕ ਇੰਨੇ ਥੱਲੇ ਡਿੱਗ ਸਕਦੇ ਮੈਂ ਕਦੇ ਸੋਚ ਨਹੀਂ ਸਕਦੀ। ਤੇ ਗਾਇਜ਼ ਕਿਸੇ ਨੂੰ ਵੀ ਕਦੇ ਇੰਨਾ ਨਾ ਬੋਲੋ, ਠੀਕ ਹੈ, ਕਿ ਮਤਲਬ ਕਿੰਨੇ ਕੀ ਕਹਿ ਸਕਦੇ ਆਪਾਂ ਕਿਸੇ ਨੂੰ, ਮਤਲਬ ਬੰਦੇ ਦਾ ਦਿਮਾਗ ਹੀ, ਮੇਰਾ ਤਾਂ ਦਿਮਾਗ ਹੀ ਖਰਾਬ ਹੋ ਜਾਂਦਾ ਹੈ। ਕਈ ਵਾਰੀ ਹਾਸੀ ਵੀ ਆਉਂਦੀ ਲੋਕਾਂ ਤੇ, ਇੰਨਾ ਪੜ੍ਹ ਲਿਖ ਕੇ ਵੀ ਫਿਰ ਵੀ ਇੰਨਾ ਗੰਦ ਹੀ ਬਕਣਾ ਉਹਨਾਂ ਨੇ, ਤਾਂ ਫਿਰ ਕੁਛ ਨਹੀਂ ਕਹਿ ਸਕਦੇ ਆਪਾਂ ਕਿਸੇ ਨੂੰ, ਠੀਕ ਹੈ ਨਾ, ਕਿ ਇੰਨਾ ਗੰਦ ਹੀ ਬੋਲਣਾ। ਜਿਹੜੀ ਸਾਡੀ ਪੁਰਾਣੀ ਵੀਡੀਓ ਸੀ, ਕਾਫੀ ਪੁਰਾਣੀ ਸੀ, ਉਹਦੇ ਉੱਪਰ ਲੋਕ ਇਹ ਜਿਹੇ ਕਮੈਂਟ ਕਰਦੇ ਸੀ, ਮੈਂ ਤਾਂ ਵੀ ਦੇਖ ਕੇ ਹਿੱਲ ਗਈ। ਕੀ ਕਹਿ ਸਕਦੇ ਅਸੀਂ ਕਿ ਮਤਲਬ ਕਿ ਜਦੋਂ ਇੱਕ ਵਾਰੀ ਅਸੀਂ ਲਾਈਵ ਵੀ ਆਏ ਸੀ ਨਾ, ਉਹਦੇ ਵਿੱਚ ਵੀ ਕਈ ਬੰਦੇ ਸੀਗੇ ਇੰਨਾ ਗੰਦ ਬੋਲਦੇ ਸੀ ਸਾਡੀ ਲਾਈਵ ਦੇ ਵਿੱਚ ਵੀ ਕਿ ਤੁਸੀਂ ਇਹ ਹੋ, ਤੁਸੀਂ ਪਤਾ ਨਹੀਂ ਕੀ ਕੀ, ਮੈਂ ਤੁਸੀਂ ਸਮਝ ਹੀ ਗਏ ਹੋ ਮੇਰਾ ਕਹਿਣ ਦਾ ਮਤਲਬ ਕੀ ਹੈ, ਕਿ ਇੱਦਾਂ ਬੋਲਦੇ ਸੀ ਲਾਈਵ ਦੇ ਵਿੱਚ ਵੀ ਬੰਦੇ ਵੀ ਅਤੇ ਜਨਾਨੀਆਂ ਵੀ, ਠੀਕ ਹੈ ਨਾ। ਇਸ ਕਰਕੇ ਅਸੀਂ ਲਾਈਵ ਵੀ ਹੁਣ ਘੱਟ ਆਉਣ ਲੱਗ ਗਏ, ਇਸੇ ਕਰਕੇ ਕਿ ਮਤਲਬ ਲੋਕ ਇੰਨਾ ਮਤਲਬ ਥੱਲੇ ਡਿੱਗਦੇ ਨੇ ਨਾ, ਇੰਨਾ ਥੱਲੇ, ਕਿਸੇ ਨੂੰ ਆਪਾਂ ਕੁਛ ਕਹਿ ਨਹੀਂ ਸਕਦੇ, ਠੀਕ ਹੈ ਨਾ। ਵੀਡੀਓ ਤੇ ਤਾਂ ਬੋਲਦੇ ਹੀ ਬੋਲਦੇ, ਲਾਈਵ 'ਚ ਆਉਂਦੇ ਚਾਰ ਬੰਦੇ ਸਾਡੇ ਨਾਲ ਜੁੜੇ ਹੁੰਦੇ ਹੋ, ਉਹਦੇ ਵਿੱਚ ਵੀ ਤੁਸੀਂ ਇੰਨਾ ਗੰਦ ਬੋਲਦੇ ਹੋ, ਹੈਂ। ਤੁਹਾਨੂੰ ਆਪ ਨੂੰ ਇਹ ਚੀਜ਼ ਦੀ ਸ਼ਰਮ ਆਉਣੀ ਚਾਹੀਦੀ ਆ, ਠੀਕ ਹੈ ਨਾ। ਹੁਣ ਅਸੀਂ ਲਾਈਵ ਆਉਣਾ ਕਿਉਂ ਬੰਦ ਕੀਤਾ, ਕਿਉਂ ਨਹੀਂ ਆਉਂਦੇ ਅਸੀਂ ਲਾਈਵ? ਇਸੇ ਕਰਕੇ ਨਹੀਂ ਆਉਂਦੇ ਕਿ ਲੋਕੀ ਮਤਲਬ ਲਾਈਵ ਦੇ ਵਿੱਚ ਵੀ ਕਿ ਪਤਾ ਨਹੀਂ ਕੀ ਕੀ ਬੋਲਦੇ ਆ। ਹੁਣ ਕਈ ਜਨਾਨੀਆਂ ਮੈਂ ਦੇਖੀਆਂ ਲਾਈਵ ਦੇ ਵਿੱਚ ਇੰਨੀ ਮਤਲਬ, ਔਰ ਕਈ YouTube 'ਤੇ ਲਾਈਵ ਆਉਂਦੇ ਆ ਨਾ ਕਈ ਬੰਦੇ ਜਨਾਨੀਆਂ, ਉਹ ਤਾਂ ਮਤਲਬ ਇੰਨਾ ਕੁਛ ਕਰਦੇ ਉਹਨਾਂ ਨੂੰ ਫਿਰ ਵੀ ਫੁੱਲ ਹਾਰਡ ਚੰਗਾ ਹੀ ਬੋਲਣਗੇ। ਅਸੀਂ ਮਤਲਬ ਕਿ ਇੰਨੇ ਸਹੀ ਤਰ੍ਹਾਂ ਲਾਈਵ ਆਉਂਦੇ, ਸਭ ਕੁਛ ਹੈ, ਫਿਰ ਵੀ ਮਤਲਬ ਲੋਕੀ ਸਾਨੂੰ ਇੰਨਾ ਮਾੜਾ ਬੋਲਦੇ ਆ, ਠੀਕ ਹੈ ਨਾ, ਲਾਈਵ ਦੇ ਵਿੱਚ ਵੀ। ਤੇ ਕਈ ਵਾਰੀ ਤਾਂ ਮੇਰੇ ਹਸਬੈਂਡ ਨੂੰ ਪਤਾ ਕਿ ਉਹਨਾਂ ਦੀ ਮਤਲਬ ਕਿ ਜਿਹੜੇ ਲਾਈਵ ਦੇ ਵਿੱਚ ਗੰਦ ਬੋਲਦੇ ਉਹਨਾਂ ਨੂੰ ਹਾਈਡ ਕਰਨਾ ਪੈਂਦਾ ਵਾ ਤਾਂ ਕਿ ਉਹਨਾਂ ਦੇ ਕਮੈਂਟ ਨਾ ਦੇਖਣ। ਇੰਨਾ ਗੰਦ ਬੋਲਦੇ ਆ ਲੋਕੀ, ਪਰ ਫਿਰ ਵੀ ਹਟਦੇ ਨਹੀਂ ਹੈਗੇ, ਠੀਕ ਹੈ ਨਾ। ਹੁਣ ਮੈਂ ਤਾਂ ਚਾਹੁੰਦੀ ਹਾਂ ਕਿ ਮੈਂ ਕੱਲ੍ਹ ਲਾਈਵ ਆਉਣ ਵਾਲੀ ਸੀਗੀ, ਬਟ ਨਹੀਂ ਆਈ, ਇਸ ਲੋਕਾਂ ਨੇ ਬੋਲਣਾ, ਠੀਕ ਹੈ ਨਾ। ਇੱਕ ਦੋ ਬੰਦੇ ਵਿੱਚ ਵਿਚਾਲੇ ਇਹੋ ਜਿਹੇ ਆ ਜਾਂਦੇ ਆ ਲਾਈਵ ਦੇ ਵਿੱਚ ਵੀ, ਕੁਛ ਨਹੀਂ ਕਹਿ ਸਕਦੇ। ਮੇਰੇ ਹਸਬੈਂਡ ਨੇ ਕੱਲ੍ਹ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਕਿਸੇ ਨੇ ਕਮੈਂਟ ਕੀਤਾ ਤੇ ਉਹਨਾਂ ਦਾ ਵੀ ਕਮੈਂਟ ਕਈਆਂ ਦਾ ਹਾਈਡ ਕੀਤਾ ਮੇਰੇ ਹਸਬੈਂਡ ਨੇ, ਉਹ ਗੰਦ ਬੋਲਦੇ ਆ, ਡਿਲੀਟ ਕੀਤੇ ਗਏ ਕਮੈਂਟ, ਉਹ ਗੰਦ ਬੋਲਦਾ। ਮੇਰੇ ਹਸਬੈਂਡ ਨੇ ਡਿਲੀਟ ਵੀ ਕਮੈਂਟ ਕੀਤੇ ਆ। ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਡਿਲੀਟ ਕਿਉਂ ਕਰੇ, ਇੰਨਾ ਗੰਦ ਬੋਲਦੇ ਲੋਕੀ, ਇਸ ਕਰਕੇ ਮੈਂ ਡਿਲੀਟ ਕਰਤੇ। ਕਿਉਂਕਿ ਦੇਖੋ ਤੁਸੀਂ ਗਲਤ ਕਮੈਂਟ ਕਰਦੇ ਹੋ ਤਾਂ ਆਪਣੀ ਜਿਹੜੀ ਇਮੇਜ ਹੈ ਨਾ ਸਾਡੀ ਡਾਊਨ ਹੋ ਜਾਂਦੀ ਆ ਉਹ, ਠੀਕ ਹੈ ਨਾ। ਅਸੀਂ ਇੰਨਾ ਕੁਛ ਗਲਤ ਤਾਂ ਬੋਲਦੇ ਨਹੀਂ, ਗਲਤ ਵੀਡੀਓ ਵੀ ਨਹੀਂ ਬਣਾਉਂਦੇ, ਠੀਕ ਹੈ ਨਾ। ਤਾਂ ਇਹੋ ਜਿਹੇ ਕਮੈਂਟ ਨਾ ਕਰਿਆ ਕਰੋ ਕਿ ਸਾਨੂੰ ਕਮੈਂਟ ਵੀ ਤੁਹਾਡੇ ਹਾਈਡ ਕਰਨੇ ਪੈ ਜਾਣ, ਠੀਕ ਹੈ ਨਾ। ਕਿਉਂਕਿ ਪਤਾ ਹੈ ਕੀ ਹੈ, ਮੇਰਾ ਵੀ ਕੁਛ ਨਹੀਂ ਜਾਂਦਾ, ਮੈਂ ਤਾਂ ਡਿਲੀਟ ਕਰ ਦੂੰਗੀ ਜੇ ਮੇਰੇ ਕੋਲ ਇਹੋ ਜਿਹਾ ਕੋਈ ਕਮੈਂਟ ਆ ਜਾਊਗਾ। ਤੁਹਾਡਾ ਤੁਹਾਡਾ ਤਾਂ ਜਾਊਗਾ, ਕਿਉਂਕਿ ਤੁਸੀਂ ਸੋਚੋਗੇ ਕਿਸੇ ਨੂੰ ਆਪਣਾ ਇੰਨਾ ਗੰਦ ਕਿਉਂ ਬੋਲਿਆ, ਇੰਨਾ ਮਾੜਾ ਕਿਉਂ ਬੋਲਿਆ।
ਦੇਖੋ, ਇੱਕ ਵੀਡੀਓ ਸੀਗੀ ਸਾਡੀ, ਪਹਿਲਾਂ ਦੀ ਵੀਡੀਓ ਸੀ, ਜਦੋਂ ਵਿਆਹ ਜਦੋਂ ਵਿਆਹ ਹੋ ਗਿਆ ਸੀ ਮੈਂ, ਉਸ ਤੋਂ ਬਾਅਦ ਇੱਕ ਵੀਡੀਓ ਪਾਈ ਸੀ ਅਸੀਂ। ਉਹਦੇ ਵਿੱਚ ਸਭ ਨੇ ਪੋਜ਼ੀਟਿਵ ਕਮੈਂਟ ਕੀਤੇ ਸੀ। ਜਿਹੜੇ ਮਤਲਬ ਕਿ ਜਿਹੜੀ ਹੁਣ ਆ ਦੋ ਚਾਰ ਮਹੀਨੇ ਤੋਂ ਜਿਹੜੇ ਆਪਾਂ ਵੀਡੀਓ ਪਾਉਣ ਲੱਗੇ ਨਾ, ਉਹਦੇ ਵਿੱਚ ਲੋਕੀ ਸਹੀ ਨਹੀਂ ਬੋਲਦੇ। ਜਾਂ ਫਿਰ ਲਾਈਵ ਆਈ, ਉਹਦੇ ਵਿੱਚ ਵੀ ਲੋਕੀ ਸਹੀ ਨਹੀਂ ਬੋਲਦੇ, ਗਲਤ ਬੋਲਦੇ ਆ। ਤਾਂ ਇਹੋ ਜਿਹੀ ਗੱਲਾਂ ਨਾ ਬੋਲਿਆ ਕਰੋ, ਠੀਕ ਹੈ? ਕਿਸੇ ਦਾ ਦਿਲ ਦੁਖੇ। ਹੁਣ ਕਈ ਬੰਦੇ ਸਾਡੇ ਜਿਹੜੇ ਪੁਰਾਣੇ ਬੰਦੇ ਆ, ਜਿਹੜੇ ਪੁਰਾਣੇ ਸਾਡੇ ਨਾਲ ਜੁੜੇ ਹੋਏ ਆ, ਉਹ ਇੰਨੇ ਵਧੀਆ ਨੇ ਕਿ ਮਤਲਬ ਕਿ ਕਈ, ਪਰ ਕਈ ਪੁਰਾਣੇ ਵੀ ਆਪਾਂ ਐਵੇਂ ਕਹੀਏ, ਹਾਂ, ਇੱਦਾਂ ਦੇ ਹੀ ਆ। ਕਈ ਸਹੀ ਹੈ, ਪਰ ਕਈ ਥੋੜ੍ਹੇ ਜਿਹੇ ਵਿੱਚ ਵਿਚਾਲੇ ਹਿੱਲ ਜਿਹੇ ਜਾਂਦੇ ਆ, ਇੱਥੇ ਤੋਂ ਡੱਗ ਜਾਂਦੇ। ਤਾਂ ਇਹੋ ਜਿਹੇ ਲੋਕਾਂ ਨੂੰ ਬੋਲਣਾ ਨਹੀਂ ਚਾਹੀਦਾ, ਠੀਕ ਹੈ ਨਾ? ਤੇ ਗਾਇਸ, ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਸਪੋਰਟ ਕਰਿਆ ਕਰੋ, ਤਾਂ ਕਿ ਇਹੋ ਜਿਹੇ ਲੋਕਾਂ ਦਾ ਮੂੰਹ ਬੰਦ ਹੋ ਜਾਏ, ਜਿਹੜੇ ਸਾਡੇ ਬਾਰੇ ਇੰਨਾ ਨੈਗੇਟਿਵ ਬੋਲਦੇ ਆ, ਇੰਨਾ ਕੁਛ ਬੋਲਦੇ ਆ। ਜਿੱਦਾਂ ਤੁਹਾਨੂੰ ਦੱਸਿਆ ਸੀ ਨਾ ਪਿਛਲੀ ਵੀਡੀਓ 'ਚ, ਇੱਕ ਬੰਦਾ ਬੋਲਦਾ ਸੀ, ਬੰਦਾ ਕਿ ਜਨਾਨੀ, ਤੁਹਾਡਾ ਕੁਛ ਨਹੀਂ ਹੁੰਦਾ ਸੀ, ਜਿੰਨੀ ਮਰਜ਼ੀ ਵੀਡੀਓ ਬਣਾ ਲਓ, ਜੋ ਮਰਜ਼ੀ ਕਰ ਲਓ, ਤੁਹਾਡਾ ਕੁਛ ਨਹੀਂ ਹੋਣਾ। ਤਾਂ ਇਹੋ ਜਿਹੀ ਗੱਲਾਂ ਨਾ ਬੋਲਿਆ ਕਰੋ। ਤੇ ਗਾਇਸ, ਆਪਾਂ ਨਾ ਅੱਜ ਦੀ ਵੀਡੀਓ ਇੱਥੇ ਹੀ ਖਤਮ ਕਰਦੇ ਹਾਂ। ਪਲੀਜ਼ ਮੇਰੀ ਵੀਡੀਓ ਨੂੰ like, comment, share, channel subscribe ਕਰ ਲਿਓ। ਤੇ ਪਲੀਜ਼ ਇਤਨਾ ਮੋਟੀਵੇਸ਼ਨ ਦਿਓ ਕਿ ਅਸੀਂ ਬਲੌਗ ਬਣਾ ਸਕੀਏ। ਤੁਸੀਂ ਹੁਣ ਹਟਦੇ ਹੀ ਨਹੀਂ ਕਮੈਂਟ ਕਰਦੇ, ਬੋਲਣਾ ਪੈਂਦਾ ਵਾ ਜਾਣ ਕੇ ਆਪਾਂ ਨੂੰ, ਠੀਕ ਹੈ ਨਾ? ਤੇ ਪਲੀਜ਼ ਇਹੋ ਜਿਹੇ ਕਮੈਂਟ ਨਾ ਕਰਿਓ। ਮਿਲਦੇ ਹਾਂ ਕਿਸੇ ਨੈਕਸਟ ਵੀਡੀਓ 'ਚ, ਤਦ ਤੱਕ ਲਈ ਬਾਏ ਬਾਏ।